ਰਹੀਮ ਦੀ ਗ੍ਰਿਫਤਾਰੀ ਸਮੇਂ ਵੱਡੀ ਹਿੰਸਾ ਪੰਚਕੂਲਾ ਦੀ ਜਿਹੜੀਆਂ ਸੜਕਾਂ ਦੇ ਉੱਪਰ ਵਾਪਰਦੀ ਆ ਤੇ ਉਸੇ ਗੱਲ ਨੂੰ ਲੈ ਕੇ ਅੱਜ ਕਈ ਸਾਲਾਂ ਬਾਅਦ ਪੰਚਕੂਲਾ ਕੋਰਟ ਦੇ ਵੱਲੋਂ ਸਿੱਧੇ ਤੌਰ ਤੇ ਫੈਸਲਾ ਸੁਣਾ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਕਿ ਜਦੋਂ ਪੱਚੀ ਅਗਸਤ ਵੀਹ ਸੌ ਸਤਾਰਾਂ ਨੂੰ ਜਿਹੜਾ ਗੁਰਮੀਤ ਸਿੰਘ ਰਾਮ ਰਹੀਮ ਆ ਜਿਹੜਾ ਪੰਚਕੂਲਾ ਕੋਰਟ ਦੇ ਵੱਲੋਂ ਜੱਗ ਜਿਹੜਾ ਜੱਜ ਜਗਦੀਪ ਸਿੰਘ ਦੇ ਦੁਆਰਾ ਫੈਸਲਾ ਸੁਣਾਇਆ ਜਾਂਦਾ, ਬਲਾਤਕਾਰ ਦੇ ਕੇਸ ਦੇ ਵਿੱਚ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਆ, ਦੋਸ਼ੀ ਤੈਅ ਕਰਕੇ ਰੱਖ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਜਿਹੜੇ ਡੇਰਾ ਸਿਰਸਾ ਦੇ ਪ੍ਰੇਮੀ ਨੇ ਜਾਂ ਡੇਰਾ ਸਿਰਸਾ ਦੇ ਪ੍ਰਸ਼ੰਸਕ ਨੇ, ਉਹਨਾਂ ਦੇ ਵੱਲੋਂ ਪੰਚਕੂਲਾ ਦੀਆਂ ਧਰਤੀ ਤੇ ਜਿਹੜਾ ਪੰਚਕੂਲਾ ਦੀਆਂ ਸੜਕਾਂ ਦੇ ਉੱਪਰ ਵੱਡੀ ਹਿੰਸਾ ਕੀਤੀ ਜਾਂਦੀ ਹੈ। ਇੱਥੋਂ ਤੱਕ ਇੱਕ ਨਿੱਜੀ ਚੈਨਲ ਦੀ ਜਿਹੜੀ ਉਹ ਵੀ ਬੈਨ ਆ, ਉਹ ਵੀ ਸਾੜ ਤੱਕ ਦਿੱਤੀ ਜਾਂਦੀ ਆ। ਬਹੁਤ ਕੁਝ ਜਿਹੜਾ ਪਬਲਿਕ ਦੇ ਸਾਧਨਾਂ ਦਾ ਨੁਕਸਾਨ ਕੀਤਾ ਜਾਂਦਾ ਤੇ ਉਸੇ ਮਾਮਲੇ ਦੇ ਵਿੱਚ ਅੱਜ ਪੰਚਕੂਲਾ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਹਾਲਾਂਕਿ ਜਿਹੜਾ ਇਸ ਮਾਮਲੇ ਦੇ ਵਿੱਚ ਉੱਨੀ ਮੁਲਜ਼ਮਾਂ ਨੂੰ ਜਿਹੜਾ ਬਾਇੱਜ਼ਤ ਬਰੀ ਕਰ ਦਿੱਤਾ ਗਿਆ ਤਾਂ ਸਬੂਤਾਂ ਦੀ ਸਬੂਤਾਂ ਦੀ ਘਾਟ ਹੋਣ ਦੇ ਕਾਰਨ ਜਿਹੜਾ ਪੰਚਕੂਲਾ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਤਾਂ ਪੱਚੀ ਅਗਸਤ ਵੀਹ ਸੌ ਸਤਾਰਾਂ ਨੂੰ ਪੰਚਕੂਲਾ ਦੇ ਵਿੱਚ ਵੱਡੀ ਹਿੰਸਾ ਵਾਪਰਦੀ ਆ ਤੇ ਉਸੇ ਮਾਮਲੇ ਦੇ ਵਿੱਚ ਪੰਚਕੂਲਾ ਕੋਰਟ ਦੇ ਵਿੱਚ ਸਤਾਈ ਜਿਹੜੇ ਵੱਖ-ਵੱਖ ਗਵਾਹ ਨੇ ਉਹਨਾਂ ਦੁਆਰਾ ਗਵਾਹੀਆਂ ਦਿੱਤੀਆਂ ਜਾਂਦੀਆਂ ਨੇ, ਪਰ ਜਿੰਨੇ ਵੀ ਜਿਹੜੇ ਉੱਨੀ ਮੁਲਜ਼ਮ ਹੁੰਦੇ ਨੇ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਹੁੰਦੇ ਨੇ, ਉਹਨਾਂ ਦੀ ਜਿਹੜੀ ਪਛਾਣ ਆ ਉਹਨਾਂ ਗਵਾਹਾਂ ਦੁਆਰਾ ਨਹੀਂ ਕੀਤੀ ਜਾਂਦੀ। ਇਸ ਉਹਨਾਂ ਦੀ ਪਛਾਣ ਤੋਂ ਜਿਹੜੇ ਗਵਾਹ ਨੇ ਉਹ ਮੁਨਕਰ ਹੋ ਜਾਂਦੇ ਨੇ, ਉਹ ਕਹਿੰਦੇ ਨੇ ਕਿ ਉਹ ਵਿਅਕਤੀ ਨਹੀਂ ਨੇ। ਤੇ ਉਸੇ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਦੇ ਪ੍ਰਸ਼ੰਸਕਾਂ ਦੁਆਰਾ ਜਿਹੜੀ ਪੱਚੀ ਅਗਸਤ ਵੀਹ ਸੌ ਸਤਾਰਾਂ ਨੂੰ ਪੰਚਕੂਲਾ ਦੀਆਂ ਸੜਕਾਂ ਦੇ ਉੱਪਰ ਹਿੰਸਾ ਕੀਤੀ ਜਾਂਦੀ ਆ, ਬਹੁਤ ਸਾਰੀ ਭੰਨਤੋੜ ਹੁੰਦੀ ਆ, ਜਿਸ ਦੀਆਂ ਕਿ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਮੀਡੀਆ ਦੇ ਬਹੁਤ ਸਾਰੇ ਸਾਧਨਾਂ ਦੇ ਨਾਲ ਵੀ ਭੰਨਤੋੜ ਹੋ ਜਾਂਦੀ ਹੈ। ਤੇ ਉਸੇ ਮਾਮਲੇ ਦੇ ਵਿੱਚ ਅੱਜ ਉੱਨੀ ਮੁਲਜ਼ਮਾਂ ਨੂੰ ਪੰਚਕੂਲਾ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ। ਬਹੁਤ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਾਲਾਂਕਿ ਜਿਹੜਾ ਡੇਰਾ ਸਿਰਸਾ ਮੁਖੀ ਰਾਮ ਰਹੀਮ ਆ ਜਿਹੜਾ ਜੋ ਰੇਤਕ ਦੀ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ, ਹਾਲੇ ਤੱਕ ਕਈ ਵਾਰ ਉਸ ਨੂੰ ਜਿਹੜੀ ਪੈਰੋਲ ਵੀ ਮਿਲ ਚੁੱਕੀ ਆ, ਪਰ ਜਦੋਂ ਉਸ ਨੂੰ ਜਿਹੜਾ ਜੱਜ ਜਗਦੀਪ ਸਿੰਘ ਦੁਆਰਾ ਫੈਸਲਾ ਸੁਣਾਇਆ ਜਾਂਦਾ ਪੱਚੀ ਅਗਸਤ ਵੀਹ ਸੌ ਸਤਾਰਾਂ ਨੂੰ ਉਮਰ ਕੈਦ ਦੇ ਵਿੱਚ ਉਸ ਦੀ ਸਜ਼ਾ ਸੁਣਾਈ ਜਾਂਦੀ ਆ, ਤਾਂ ਉਸ ਵਕਤ ਜਿਹੜਾ ਪੰਚਕੂਲਾ ਦੀਆਂ ਜਿਹੜੀਆਂ ਸੜਕਾਂ ਦੇ ਉੱਪਰ ਡੇਰਾ ਸਿਰਸਾ ਦੇ ਜਿਹੜੇ ਪ੍ਰੇਮੀ ਹੁੰਦੇ ਨੇ, ਉਹਨਾਂ ਦੇ ਪ੍ਰਸ਼ੰਸਕ ਹੁੰਦੇ ਨੇ, ਬਹੁਤ ਵੱਡੀ ਭੰਨਤੋੜ ਹੁੰਦੀ ਆ, ਹਿੰਸਾ ਹੁੰਦੀ ਆ। ਇੱਥੋਂ ਤੱਕ ਕਿ ਕਈ ਦਿਨਾਂ ਤੱਕ ਜਿਹੜਾ ਇੰਟਰਨੈਟ ਵੀ ਬਹੁਤ ਇਲਾਕਿਆਂ ਦੇ ਵਿੱਚ ਬੰਦ ਕਰਨਾ ਪੈ ਜਾਂਦਾ। ਵੱਡੀ ਗਿਣਤੀ ਪ੍ਰਸ਼ੰਸਕ ਹੁੰਦੇ ਨੇ, ਇੱਥੋਂ ਤੱਕ ਕਿ ਅੱਗਾਂ ਤੱਕ ਲਗਾ ਦਿੱਤੀਆਂ ਜਾਂਦੀਆਂ ਨੇ। ਤੇ ਉਸੇ ਮਾਮਲੇ ਦੇ ਵਿੱਚ ਲੰਬੇ ਸਮੇਂ ਤੋਂ ਤਕਰੀਬਨ ਛੇ ਤੋਂ ਸੱਤ ਸਾਲਾਂ ਬਾਅਦ ਅੱਜ ਪੰਚਕੂਲਾ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ। ਹਾਲਾਂਕਿ ਜਿਹੜਾ ਇਹ ਫੈਸਲਾ ਸੁਣਾਇਆ ਗਿਆ, ਇਸ ਦੇ ਵਿੱਚ ਕਿ ਉੱਨੀ ਮੁਲਜ਼ਮਾਂ ਨੂੰ ਜਿਹੜਾ ਬਰੀ ਕਰ ਦਿੱਤਾ ਗਿਆ। ਸਬੂਤਾਂ ਦੀ ਘਾਟ ਹੋਣ ਦੇ ਕਾਰਨ ਵੱਡਾ ਫੈਸਲਾ ਲਿਆ ਗਿਆ। ਸਤਾਈ ਦੇ ਕਰੀਬ ਗਵਾਹੀਆਂ ਹੁੰਦੀਆਂ ਨੇ, ਗਵਾਹ ਪੇਸ਼ ਹੁੰਦੇ ਨੇ, ਉਹਨਾਂ ਦੇ ਵੱਲੋਂ ਜਿੰਨੇ ਵੀ ਇਹ ਜਿਹੜੇ ਉੱਨੀ ਮੁਲਜ਼ਮ ਹੁੰਦੇ ਨੇ, ਇਹਨਾਂ ਨੂੰ ਜਿਹੜਾ ਪਹਿਚਾਣ ਕਰਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਹੁਣ ਪੰਚਕੂਲਾ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਗੁਰਮੀਤ ਸਿੰਘ ਰਾਮ ਰਹੀਮ ਦੇ ਜਿਹੜੇ ਪ੍ਰੇਮੀ ਨੇ, ਉੱਨੀ ਮੁਲਜ਼ਮ ਨੇ, ਉਹਨਾਂ ਨੂੰ ਪੰਚਕੂਲਾ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ ਹੈ।